ਮਾਨਯਮ ਡੀਜੀਪੀ ਪੰਜਾਬ ਸਾਹਿਬ ਦੇ ਨਿਰਦੇਸ਼ਾ ਹੇ ਅ ਜੁਰਮ ਦੇ ਖਿਲਾਫ ਇੱਕ ਖਾਸ ਜਿਹੜੀ ਸਖਤ ਮੁਹਿੰਮ ਚਲਾਈ ਗਈ ਹੈ ਜ਼ੀਰੋ ਟੋਲਰੈਂਸ ਪਾਲਿਸੀ ਅਪਲਾਈ ਕੀਤੀ ਹੈ ਜੇ ਦੇ ਤਹਿਤ ਕਪੂਰਥਲਾ ਪੁਲਿਸ ਨੂੰ ਜਿਹੜੀ ਵੱਡੀ ਕਾਮਯਾਬੀ ਮਿਲੀ ਹੈ ਜਿਹਦੇ ਵਿੱਚ ਤਿੰਨ ਦੋਸ਼ੀ ਜਿਹੜੇ ਅਸੀਂ ਅਰੈਸਟ ਕੀਤੇ ਹਨ ਤੇ ਇਹਨਾਂ ਕੋਲੋਂ ਅਸੀਂ ਕਾਫੀ ਵੱਡੀ ਮਾਤਰਾ ਜਿਹੜਾ ਅ ਅਸਲਾ ਅਤੇ ਜਿਹੜਾ ਐਮਿਨਿਸ਼ਨ ਉਹ ਵੀ ਰਿਕਵਰ ਕੀਤਾ ਹੈ ਕਪੂਰਥਲਾ ਪੁਲਿਸ ਨੂੰ ਇਨਫੋਰਮੇਸ਼ਨ ਸਿੱਗੀ ਕੁਝ ਲੋਕ ਹੈਗੇ ਆ ਉਹਨਾਂ ਕੋਲ ਜਿਹੜੇ ਨਜਾਇਜ਼ ਵੈਪਨ ਸੀਗੇ ਤੇ ਇਹਦੀ ਲੜੀ ਦੇ ਵਿੱਚ ਕਾਰਵਾਈ ਕਰਦੇ ਹੋਏ ਟੀਮਾਂ ਜਿਹੜੀਆਂ ਐਸਪੀ ਡੀ ਸਾਹਿਬ ਡੀਐਸਪੀ ਡੀ ਐਸਪੀ ਹੈੱਡਕੁਆਟਰ ਸਾਹਿਬ ਇੰਚਾਰਜ ਸਹੀ ਹੈ ਤੇ ਹੋਰ ਵੱਖ-ਵੱਖ ਟੀਮਾਂ ਬਣਾ ਕੇ ਜਿਹੜੇ ਇਹ ਦੋਸ਼ੀਆਂ ਦੀ ਜਿਹੜੀ ਮਾਰਕਿੰਗ ਕੀਤੀ ਗਈ ਇਹਦੇ ਵਿੱਚ ਜਿਹੜੇ ਦੋ ਦੋਸ਼ੀ ਸ਼ੁਰੂ ਚ ਜਿਹੜੇ ਅਰੈਸਟ ਕੀਤੇ ਹਨ ਜਿਨ੍ਹਾਂ ਦਾ ਨਾਂ ਹੈਗਾ ਅਰਜਨ ਸਿੰਘ ਉਰਫ ਗੋਪੀ ਪਿੰਡ ਜਿਹੜਾ ਮੰਡੇਰਵੇ ਢਿਲਵਾ ਥਾਣਾ ਅਤੇ ਗੁਰਪ੍ਰੀਤ ਸਿੰਘ ਮਨੀ ਲਖਨਕੜਾ ਪਿੰਡ ਦਾ ਥਾਣਾ ਜਿਹੜਾ ਸਦਰ ਕਪੂਰ ਥਾਣਾ ਇਹਨਾਂ ਨੂੰ ਅਰੈਸਟ ਕੀਤਾ ਗਿਆ ਹੈ ਜਿਹਨਾਂ ਕੋਲੋਂ ਜਿਹੜੇ ਦੋ ਪਿਸਤੌਲ 32 ਬੋਰ ਜਿਹੜੇ ਨਜਾਇਜ਼ ਦੇਸੀ ਪਿਸਤੌਲ ਸਮੇਤ ਰੌਂਦ ਇਹਨਾਂ ਕੋਲੋਂ ਰਿਕਵਰ ਹੋਇਆ ਉਹਦੀ ਲੱਡੀ ਦੇ ਵਿੱਚ ਜਿਹੜਾ ਇੱਕ ਨਵਜੋਤ ਸਿੰਘ ਉਰਫ ਮਨੀ ਜਿਹੜਾ ਮੁਸ਼ਕਵੇਦ ਪਿੰਡ ਹੈਗਾ ਥਾਣਾ ਕਤਵਾਲੀ ਕਪੂਰ ਥਾਣਾ ਦੇ ਵਿੱਚ ਉਹਨੂੰ ਵੀ ਜਿਹੜਾ ਅਸੀਂ ਅਰੈਸਟ ਕੀਤਾ ਹੈਗਾ ਇਹਦੇ ਕੋਲ ਵੀ ਦੋ ਜਿਹੜੇ ਜਿਹੜੇ ਪਿਸਤੌਲ ਹੈਗੇ 32 ਬੋਰ ਤੇ ਸਮੇਤ ਰੌਂਦ ਉਹ ਜਿਹੜਾ ਇਹਨਾਂ ਕੋਲੋਂ ਰਿਕਵਰ ਹੋਇਆ ਸਰ ਕਿਹੜੀ ਤਾਰਾ ਧਰਪਤ ਅਜ ਕਿਤਾ ਹੈ ਇਹਦੇ ਅਰੈਸਟ ਜਿਹੜੀ ਕੀਤੀ ਗਈ ਹੈ 302 ਨੰਬਰ ਮੁਕਦਮਾ ਹੈਗਾ ਜਿਹੜਾ ਜਿਹੜਾ ਸਿਟੀ ਕਪੂਰਥਲਾ ਦੇ ਵਿੱਚ ਦਰਜ ਕੀਤਾ ਹੈ ਧਾਰਾ 111 ਭਾਰਤੀ ਨਿਆਂ ਸੰਹਿਤਾ ਹੈ ਜਿਹੜਾ ਆਰਗੇਨਾਈਜ਼ਡ ਕ੍ਰਾਈਮ ਦੇ ਅਗੇਂਸਟ ਜਿਹੜਾ ਬੜੀ ਸਖਤ ਧਾਰਾ ਹੈਗੀ ਹੈ ਉਹਦੇ ਵਿੱਚ ਮੁਕਦਮਾ ਦਰਜ ਕਰਕੇ ਇਹਨਾਂ ਨੂੰ ਅਰੈਸਟ ਸਰ ਜੂਥ ਮਤ ਕਿ ਕਹ ਲੋ ਕੀ ਗਲਤ ਰਸਤੇ ਜਾ ਰਹੀ ਹੈ ਤਾਂ ਪੁਲਿਸ ਪਰਿਸ਼ਾਸਨ ਵੱਲੋਂ ਅਵੇਰਨੈਸਲੀ ਉਹਨਾਂ ਕੋਈ ਮੈਸੇਜ ਕਨਵੇ ਕਰ ਰਹੇ ਨੇ ਜੁੜਿਆ ਸਵਾਲ ਹੈ ਜਿਹੜੇ ਕ੍ਰਾਈਮਨਲਸ ਨੇ ਇਹਨਾਂ ਦਾ ਏਜ ਗਰੁੱਪ ਜਿਹੜਾ ਹੈ ਨੀਅਰ ਆਊਟ 20 ਐ 20 ਪਲੱਸ ਹੈ ਤਾਂ ਇਹ ਲੋਕ ਕਿਸ ਤਰ੍ਹਾਂ ਆ ਗਏ ਇਹਨਾਂ ਦਾ ਪ੍ਰੋਫਾਈਲ ਕੀ ਔਰ ਕਿਹੜੇ ਇਹ ਕੰਮ ਚ ਇਹਨਾਂ ਨੇ ਵੈਪਨਸ ਨੂੰ ਯੂਜ਼ ਕਰਨਾ ਚਾਹੁੰਦੇ ਸੀਗੇ ਜੋ ਕਿ ਪੁਲਿਸ ਨੇ ਕਾਨੂੰਨ ਰੋਕ ਲਿਆ ਨਹੀਂ ਬਿਲਕੁਲ ਆ ਜਿਹੜਾ ਲਬਜੋਤ ਸਿੰਘ ਹੈਗਾ ਮੁੱਢਲੀ ਤਫ਼ਤੀਸ਼ ਹੈ ਗੱਲ ਸਾਹਮਣੇ ਆਈ ਕਿ ਇਹਦੇ ਉੱਤੇ ਅਲਰੇਡੀ ਪੰਜ ਮੁਕਦਮੇ ਜਿਹੜੇ ਅਪਰਾਧਿਕ ਮੁਕਦਮੇ ਦਰਜ ਸੀਗੇ ਜਿਹਦੇ ਵਿੱਚ ਇਹ ਵਖ ਵਖ ਸੰਧੀਨਤਾ ਰਾਰਮਾ ਤਹਿਤ ਮੁਕਦਮੇ ਦਰਜ ਹਨ ਤੇ ਮਾਰਚ 2024 ਦੇ ਵਿੱਚ ਇਹ ਜ਼ਮਾਨਤ ਤੇ ਬਾਹਰ ਆਇਆ ਸੀ ਤੇ ਹੁਣ ਜਿਹੜੇ ਇਹਦੇ ਕੋਲੋਂ ਫਿਰ ਦੁਬਾਰਾ ਦੋ ਜਿਹੜੇ ਨਜਾਇਜ਼ ਪਿਸਤੌਲ ਤੇਸੀ ਪਿਸਤੌਲ ਰਿਕਵਰ ਹੋਈ ਹੈ ਇਹਦੀ ਜਿਹੜੀ ਲੋਕਲ ਲੈਵਲ ਤੇ ਕਾਫੀ ਜਿਹੜੀ ਕ੍ਰਿਮੀਨਲ ਅਨਸਰਾਂ ਨਾਲ ਜਿਹੜੀ ਲਾਕਡਾਊਨ ਸੀਗੀ ਤੇ ਸਾਨੂੰ ਇਹਦੀ ਵੀ ਇਨਫੋਰਮੇਸ਼ਨ ਸੀ ਕਿ ਜਿਹੜੀ ਲਾਕਡਾਊਨ ਦੇ ਵਿੱਚ ਕੋਈ ਵੱਡੀ ਜਿਹੜੀ ਵਾਰਦਾਤ ਵੀ ਇਹ ਕਰ ਸਕਦੇ ਸਰ ਤੇ ਇਮੀਡੀਏਟਲੀ ਪ ਕਬੂਥਰਾ ਪੁਲਿਸ ਨੇ ਜਿਹੜੀ ਕਾਰਵਾਈ ਕਰਦੇ ਹੋਏ ਜਿਹੜਾ ਪ੍ਰੀਵੈਂਟਿਵ ਐਕਸ਼ਨ ਕੀਤਾ ਹੈ ਤੇ ਵੱਡੀ ਵਾਰਦਾਤ ਜਿਹੜੀ ਉਹਨੂੰ ਹੋਣ ਤੋਂ ਰੋਕਿਆ ਨੇ ਸਰੀ ਕੇਜ ਗਰੁੱਪ ਤੇ ਦੱਸਦੇ ਨਾ ਇੱਕ ਜਿਹੜਾ ਇਹਨਾਂ ਕੋਲ ਪਿਸਟਲ ਹੈ ਜਿਹੜਾ ਤੁਸੀਂ ਕਹਿੰਦੇ ਹੋ ਖਿਡੋਨਾ ਪਿਸਟੋਲ ਹੈ ਉਹ ਤੋਂ ਪੂਰੀ ਬਾਰੇ ਦੱਸੂंगे ਕਿ ਉਹ ਕਿਸ ਤਰ੍ਹਾਂ ਦਾ ਮੇਡ ਹੈ ਕਿਉਂਕਿ ਇਹ ਇੱਕ ਅਲੱਗ ਤਰ੍ਹਾਂ ਦੀ ਰਿਕਵਰੀ ਹੈ ਉਰੇ ਕਿੱਥੇ ਜੁੜਨਾ ਚਾਹੁੰਦਾ ਹੈ ਕਿਸ ਗਰੁੱਪ ਦੇ ਇਸ ਗਰੁੱਪ ਦੇ ਇਹ ਬਿਲਕੁਲ ਇੱਕ ਜਿਹੜਾ ਟॉय ਪਿਸਤੌਲ ਰਿਕਵਰ ਹੋਇਆ ਹੈ ਇਹ ਕਾਫੀ ਜਿਹੜਾ ਪਿਸਤੌਲ ਵਜਨ ਚ ਕਾਫੀ ਭਾਰਾ ਹੈਗਾ ਹੈ ਇਹ ਕੋਈ ਪਲਾਸਟਿਕ ਦਾ ਨਹੀਂ ਇਹ ਮੈਟਲ ਦਾ ਹੀ ਜਿਹੜਾ ਬਣਿਆ ਹੋਇਆ ਤੇ ਆ ਜਿਹੜਾ ਪਿਸਤੌਲ ਹੈ ਇਹਨੂੰ ਕਿਸੇ ਸਨੇਚਿੰਗ ਜਾਂ ਹੋਰ ਕਿਸੇ ਜਿਹੜੀ ਵਾਰਦਾਤ ਹੈ ਉਹਦੇ ਵਿੱਚ ਵੀ ਇਹ ਡਰਾਉਂਡ ਧਮਕਾਉਣ ਲਈ ਜਿਹੜਾ ਵਰਤ ਸਕਦੇ ਸੀ ਆ ਜਿਹੜੀ ਮੁੱਢਲੀ ਤਫ਼ਤੀਸ਼ ਚ ਜਿਹੜੀ ਆ ਇਹ ਗੱਲ ਸਾਹਮਣੇ ਆਈ ਹੈਗੀ ਕਿ ਇਹ ਜਿਹੜਾ ਵੈਪਨ ਇਹਨਾਂ ਨੇ ਬੇਸਿਕਲੀ ਇਸ ਕਿਸੇ ਵਾਰਦਾਤ ਚ ਹੀ ਵਰਤਣਾ ਸੀ ਤੇ ਤਫਤੀਸ਼ ਅਜੇ ਚੱਲ ਰਹੀ ਹੈਗੀ ਆ ਫੋਡ ਡੰਗਾਈ ਨਾਲ ਇਹਦੇ ਬਹੁਤ ਬੈਕਵਰਡ ਤੇ ਫਾਰਵਰਡ ਲੀਕੇਜਸ ਤੇ ਕੰਮ ਕੀਤਾ ਚਾਹੇ ਕੁਝ ਪਤਾ ਲੱਗਿਆ ਕਿ ਵੈਪਨ ਕਿੱਥੋਂ ਲਿਆਂਦੇ ਜੀ ਇਹ ਇਹਦੇ ਵਿੱਚ ਕੁਝ ਵੈਪਨਸ ਹੈਗੇ ਆ ਜੋ ਸਟੇਟ ਮੱਧ ਪ੍ਰਦੇਸ਼ ਤੋਂ ਜਿਹੜੇ ਇਹਨਾਂ ਨੇ ਆਪਣੇ ਕੰਟੈਕਟਸ ਸੇ ਥਰੂ ਲਿਆਂਦੇ ਸੀਗੇ